ਬਾਈ ਜੀ, ਘੱਟੋ ਘੱਟ ਤਿੰਨ ਚਾਰ ਕਿਲੋਮੀਟਰ ਦਾ ਜਾਮ ਹੈਗਾ ਲਾਂਡਰਾ ਰੋਡ ਤੇ ਸ਼ਿਵਾਲਿਕ ਦੇ ਅੱਗੇ। ਬਾਈ, ਅਵੋਇਡ ਕਰੋ ਇੱਧਰ ਨੂੰ ਆਉਣਾ, ਕਿਉਂਕਿ ਬੱਸ ਫਸ ਚੁੱਕੀ ਹੈ, ਇਸ ਕਰਕੇ ਜਾਮ ਲੱਗਿਆ ਹੋਇਆ। ਮੈਂ ਨਾ ਦੇਖ ਰਿਹਾ ਸੀ ਇੱਕ ਦਿਨ, ਤਿੰਨ ਚਾਰ ਦਿਨ ਪਹਿਲਾਂ ਇੱਕ ਅਖਬਾਰ ਨੇ ਖਬਰ ਲਾਈ ਹੈ ਕਿ ਲਾਂਡਰਾ ਰੋਡ ਤੇ ਲੁੱਕ ਪੈ ਚੁੱਕੀ ਹੈ। ਪਤਾ ਨਹੀਂ ਕਿਉਂ ਇਹ ਲੋਕ ਨੰਬਰ ਬਣਾਉਣ ਲਈ ਇਦਾਂ ਦੀਆਂ ਖਬਰਾਂ ਲਾ ਦਿੰਦੇ। ਸਾਨੂੰ ਤਾਂ ਕਿਤੇ ਲੁੱਕ ਪਈ ਦਿਖਦੀ ਨਹੀਂ ਲਾਂਡਰਾ ਰੋਡ ਤੇ। ਤੇ ਬੇਨਤੀ ਹੈ ਬਾਈ ਇਹੋ ਜਿਹੇ ਅਖਬਾਰਾਂ ਨੂੰ ਵੀ ਬਾਈ ਜੀ, ਨਾ ਝੂਠੀਆਂ ਖਬਰਾਂ ਲਾਇਆ ਕਰੋ, ਨਾ ਲੋਕਾਂ ਨੂੰ ਝੂਠੇ ਦਿਲਾਸੇ ਦਿਆ ਕਰੋ। ਲਾਂਡਰਾ ਰੋਡ ਬਾਈ ਅਵੋਇਡ ਕਰੋ, ਬਹੁਤ ਲੰਬਾ ਜਾਮ ਲੱਗ ਚੁੱਕਿਆ ਤਿੰਨ ਚਾਰ ਕਿਲੋਮੀਟਰ ਦਾ, ਇਸ ਕਰਕੇ ਅਵੋਇਡ ਕਰੋ ਵੀਰੇ, ਹੋਰ ਰੂਟ ਲੈ ਲਓ। ਬੱਸ ਫਸ ਚੁੱਕੀ ਹੈ ਸੀਟੀਯੂ ਦੀ ਖੱਡਿਆਂ ਦੇ ਵਿੱਚ। ਬਾਈ ਜੀ, ਘੱਟੋ ਘੱਟ ਤਿੰਨ ਚਾਰ ਕਿਲੋਮੀਟਰ ਦਾ ਜਾਮ ਹੈਗਾ ਲਾਂਡਰਾ ਰੋਡ ਤੇ ਸ਼ਿਵਾਲਿਕ ਦੇ ਅੱਗੇ। ਬਾਈ, ਅਵੋਇਡ ਕਰੋ ਇੱਧਰ ਨੂੰ ਆਉਣਾ, ਕਿਉਂਕਿ ਬੱਸ ਫਸ ਚੁੱਕੀ ਹੈ, ਇਸ ਕਰਕੇ ਜਾਮ ਲੱਗਿਆ ਹੋਇਆ। ਮੈਂ ਨਾ ਦੇਖ ਰਿਹਾ ਸੀ ਇੱਕ ਦਿਨ, ਤਿੰਨ ਚਾਰ ਦਿਨ ਪਹਿਲਾਂ ਇੱਕ ਅਖਬਾਰ ਨੇ ਖਬਰ ਲਾਈ ਹੈ ਕਿ ਲਾਂਡਰਾ ਰੋਡ ਤੇ ਲੁੱਕ ਪੈ ਚੁੱਕੀ ਹੈ। ਪਤਾ ਨਹੀਂ ਕਿਉਂ ਇਹ ਲੋਕ ਨੰਬਰ ਬਣਾਉਣ ਲਈ ਇਦਾਂ ਦੀਆਂ ਖਬਰਾਂ ਲਾ ਦਿੰਦੇ। ਸਾਨੂੰ ਤਾਂ ਕਿਤੇ ਲੁੱਕ ਪਈ ਦਿਖਦੀ ਨਹੀਂ ਲਾਂਡਰਾ ਰੋਡ ਤੇ। ਤੇ ਬੇਨਤੀ ਹੈ ਬਾਈ ਇਹੋ ਜਿਹੇ ਅਖਬਾਰਾਂ ਨੂੰ ਵੀ ਬਾਈ ਜੀ, ਨਾ ਝੂਠੀਆਂ ਖਬਰਾਂ ਲਾਇਆ ਕਰੋ, ਨਾ ਲੋਕਾਂ ਨੂੰ ਝੂਠੇ ਦਿਲਾਸੇ ਦਿਆ ਕਰੋ। ਲਾਂਡਰਾ ਰੋਡ ਬਾਈ ਅਵੋਇਡ ਕਰੋ, ਬਹੁਤ ਲੰਬਾ ਜਾਮ ਲੱਗ ਚੁੱਕਿਆ ਤਿੰਨ ਚਾਰ ਕਿਲੋਮੀਟਰ ਦਾ, ਇਸ ਕਰਕੇ ਅਵੋਇਡ ਕਰੋ ਵੀਰੇ, ਹੋਰ ਰੂਟ ਲੈ ਲਓ। ਬੱਸ ਫਸ ਚੁੱਕੀ ਹੈ ਸੀਟੀਯੂ ਦੀ ਖੱਡਿਆਂ ਦੇ ਵਿੱਚ। ਬਾਈ ਜੀ, ਘੱਟੋ ਘੱਟ ਤਿੰਨ ਚਾਰ ਕਿਲੋਮੀਟਰ ਦਾ ਜਾਮ ਹੈਗਾ ਲਾਂਡਰਾ ਰੋਡ ਤੇ ਸ਼ਿਵਾਲਿਕ ਦੇ ਅੱਗੇ। ਬਾਈ, ਅਵੋਇਡ ਕਰੋ ਇੱਧਰ ਨੂੰ ਆਉਣਾ, ਕਿਉਂਕਿ ਬੱਸ ਫਸ ਚੁੱਕੀ ਹੈ, ਇਸ ਕਰਕੇ ਜਾਮ ਲੱਗਿਆ ਹੋਇਆ। ਮੈਂ ਨਾ ਦੇਖ ਰਿਹਾ ਸੀ ਇੱਕ ਦਿਨ, ਤਿੰਨ ਚਾਰ ਦਿਨ ਪਹਿਲਾਂ ਇੱਕ ਅਖਬਾਰ ਨੇ ਖਬਰ ਲਾਈ ਹੈ ਕਿ ਲਾਂਡਰਾ ਰੋਡ ਤੇ ਲੁੱਕ ਪੈ ਚੁੱਕੀ ਹੈ। ਪਤਾ ਨਹੀਂ ਕਿਉਂ ਇਹ ਲੋਕ ਨੰਬਰ ਬਣਾਉਣ ਲਈ ਇਦਾਂ ਦੀਆਂ ਖਬਰਾਂ ਲਾ ਦਿੰਦੇ। ਸਾਨੂੰ ਤਾਂ ਕਿਤੇ ਲੁੱਕ ਪਈ ਦਿਖਦੀ ਨਹੀਂ ਲਾਂਡਰਾ ਰੋਡ ਤੇ। ਤੇ ਬੇਨਤੀ ਹੈ ਬਾਈ ਇਹੋ ਜਿਹੇ ਅਖਬਾਰਾਂ ਨੂੰ ਵੀ ਬਾਈ ਜੀ, ਨਾ ਝੂਠੀਆਂ ਖਬਰਾਂ ਲਾਇਆ ਕਰੋ, ਨਾ ਲੋਕਾਂ ਨੂੰ ਝੂਠੇ ਦਿਲਾਸੇ ਦਿਆ ਕਰੋ। ਲਾਂਡਰਾ ਰੋਡ ਬਾਈ ਅਵੋਇਡ ਕਰੋ, ਬਹੁਤ ਲੰਬਾ ਜਾਮ ਲੱਗ ਚੁੱਕਿਆ ਤਿੰਨ ਚਾਰ ਕਿਲੋਮੀਟਰ ਦਾ, ਇਸ ਕਰਕੇ ਅਵੋਇਡ ਕਰੋ ਵੀਰੇ, ਹੋਰ ਰੂਟ ਲੈ ਲਓ। ਬੱਸ ਫਸ ਚੁੱਕੀ ਹੈ ਸੀਟੀਯੂ ਦੀ ਖੱਡਿਆਂ ਦੇ ਵਿੱਚ। ਬਾਈ ਜੀ, ਘੱਟੋ ਘੱਟ ਤਿੰਨ ਚਾਰ ਕਿਲੋਮੀਟਰ ਦਾ ਜਾਮ ਹੈਗਾ ਲਾਂਡਰਾ ਰੋਡ ਤੇ ਸ਼ਿਵਾਲਿਕ ਦੇ ਅੱਗੇ। ਬਾਈ, ਅਵੋਇਡ ਕਰੋ ਇੱਧਰ ਨੂੰ ਆਉਣਾ, ਕਿਉਂਕਿ ਬੱਸ ਫਸ ਚੁੱਕੀ ਹੈ, ਇਸ ਕਰਕੇ ਜਾਮ ਲੱਗਿਆ ਹੋਇਆ।
ਮੈਂ ਨਾ ਦੇਖ ਰਿਹਾ ਸੀ ਇੱਕ ਦਿਨ, ਤਿੰਨ ਚਾਰ ਦਿਨ ਪਹਿਲਾਂ ਇੱਕ ਅਖਬਾਰ ਨੇ ਖਬਰ ਲਾਈ ਹੈ ਕਿ ਲਾਂਡਰਾ ਰੋਡ ਤੇ ਲੁੱਕ ਪੈ ਚੁੱਕੀ ਹੈ। ਪਤਾ ਨਹੀਂ ਕਿਉਂ ਇਹ ਲੋਕ ਨੰਬਰ ਬਣਾਉਣ ਲਈ ਇਦਾਂ ਦੀਆਂ ਖਬਰਾਂ ਲਾ ਦਿੰਦੇ, ਸਾਨੂੰ ਤਾਂ ਕਿਤੇ ਲੁੱਕ ਪਈ ਦਿਖਦੀ ਨਹੀਂ ਲਾਂਡਰਾ ਰੋਡ ਤੇ। ਤੇ ਬੇਨਤੀ ਹੈ ਬਾਈ ਇਹੋ ਜਿਹੇ ਅਖਬਾਰਾਂ ਨੂੰ ਵੀ ਬਾਈ ਜੀ ਨਾ ਝੂਠੀਆਂ ਖਬਰਾਂ ਲਾਇਆ ਕਰੋ, ਨਾ ਲੋਕਾਂ ਨੂੰ ਝੂਠੇ ਦਿਲਾਸੇ ਦਿਆ ਕਰੋ। ਲਾਂਡਰਾ ਰੋਡ ਬਾਈ ਅਵੋਇਡ ਕਰੋ, ਬਹੁਤ ਲੰਬਾ ਜਾਮ ਲੱਗ ਚੁੱਕਿਆ ਤਿੰਨ ਚਾਰ ਕਿਲੋਮੀਟਰ ਦਾ, ਇਸ ਕਰਕੇ ਅਵੋਇਡ ਕਰੋ ਵੀਰੇ, ਹੋਰ ਰੂਟ ਲੈ ਲਓ। ਬੱਸ ਫਸ ਚੁੱਕੀ ਹੈ ਸੀਟੀਯੂ ਦੀ ਖੱਡਿਆਂ ਦੇ ਵਿੱਚ।